ਸੁਖਦੇਵ ਇਹਨਾਂ ਗੋਹਾ ਸਾਹਿਬ ਨੂੰ ਸਕੂਲ ਨਾ ਕਹਿੰਦੇ ਤੂੰ ਠਹਿਰ ਜਾਇਆ।
ਸੰਗਤਾਂ ਦਾ ਬਾਕੀ ਫਿਰ ਵੀ ਗੱਲ ਮੰਨਾਂਗੇ, ਦਸ ਮਿੰਟ ਠਹਿਰ ਜਾਓ। ਮੈਂ ਆਪਣੀ ਗੱਲ ਤਿੰਨ ਖੰਡਾਂ 'ਚ ਕਰਨੀ। ਪਹਿਲਾ ਖੰਡ ਇਹ ਹੈ ਕਿ ਬਰਨਾਲਾ ਮੇਰਾ ਸਾਹਿਤਕ ਪੇਕਾ ਘਰ ਹੈ। ਮੇਰੀ ਪਹਿਲੀ ਕਹਾਣੀ ਉੱਨੀ ਸੌ ਅਠੱਤਰ 'ਚ ਛਪੀ ਸੀ ਤੇ ਲਿਖਾਰੀ ਸਭਾ ਬਰਨਾਲਾ ਦਾ ਮੈਂ ਅਠੱਤਰ ਦੇ ਆਖਰਲੇ ਮਹੀਨੇ ਦੇ ਵਿੱਚ ਮੈਂਬਰ ਬਣਿਆ ਸੀ। ਦੂਸਰਾ ਜਿਹੜਾ ਬਰਨਾਲਾ ਹੈ, ਇੱਥੋਂ ਮੈਂ ਜਿਹੜੀ ਆਪਣੀ ਜ਼ਿੰਦਗੀ ਬਸਰ ਕਰਨ ਦਾ ਹੁਨਰ ਸਿੱਖਿਆ, ਜ਼ਿੰਦਗੀ ਬਸਰ ਕਰੀ ਹੈ, ਉਹ ਵੀ ਮੈਂ ਬਰਨਾਲੇ ਦੇ ਵਿੱਚੋਂ ਸਿੱਖਿਆ ਸੀ। ਮੇਰਾ ਕਿੱਤਾ ਹੈਗਾ, ਬਹੁਤ ਸਾਰੇ ਵਿੱਚੋਂ ਘੱਟ ਨੂੰ ਪਤਾ ਹੋਊਗਾ ਵੀ ਮੇਰਾ ਕਢਾਈ ਦਾ ਕਿੱਤਾ, ਐਮਬੋਡਰੀ ਕਹਿੰਦੇ ਜਿਹਨੂੰ ਅੰਗਰੇਜ਼ੀ 'ਚ। ਮੈਂ ਆਪਦੇ ਜਿਹੜੇ ਏਕਾ ਸਾਤਾ ਸਾਤਾ ਏਕਾ ਸਾਲ ਲੰਘਾਏ ਨੇ ਤੇ ਉਹ ਉਸੇ ਰੁਜ਼ਗਾਰ ਤੇ ਲੰਘਾਏ। ਇਸ ਕਰਕੇ ਬਰਨਾਲੇ ਨਾਲ ਮੇਰਾ ਇਹ ਦੂਸਰਾ ਲਗਾਓ ਆ। ਤੀਸਰਾ ਲਗਾਓ ਮੇਰਾ ਖੂਨ ਦਾ ਰਿਸ਼ਤਾ ਇਸ ਬਰਨਾਲੇ ਨਾਲ। ਮੇਰੇ ਭੂਆ ਜੀ, ਇੱਕ ਮੇਰੀ ਮਾਸੀ ਤੇ ਇੱਕ ਮੇਰੀ ਭੈਣ, ਉਹਨਾਂ ਦਾ ਇਹ ਸਹੁਰਾ ਪਿੰਡ ਹੈ। ਉਦੋਂ ਗਾਹਾਂ ਗੱਲ ਇਹ ਵੀ ਮੇਰੇ ਸਹੁਰੇ ਦੀ ਸੱਸ ਸੀ ਜਿਹੜੀ, ਉਹਦੇ ਸਹੁਰੇ ਵੀ ਇੱਥੇ ਬਰਨਾਲੇ ਸੀ। ਨਹੀਂ, ਇਹ ਬੁੱਝ ਲਿਓ ਤਾਂ ਕੋਈ ਗੱਲ ਨਹੀਂ ਕਰਨਾ, ਮੇਰਾ ਪੋਤਾ ਖੜਾ ਹੈ, ਕਹਿੰਦੇ ਵੀ ਦਾਦੀ ਦੇ ਨਾਨਕੇ ਇੱਥੇ ਨੇ। ਹਾਂਜੀ, ਤੇ ਗਾਹਾਂ ਵਾਲੀ ਗੱਲ ਆ ਜਿਹੜੀ ਉਹ ਇਹ ਹੈ ਕਿ ਜਦੋਂ ਮੈਂ ਲਿਖਾਰੀ ਸਭਾ ਦਾ ਮੈਂਬਰ ਬਣਿਆ ਸੀ ਤਾਂ ਉਦੋਂ ਕਰਤਾਰ ਕੈਂਥ ਪ੍ਰਧਾਨ ਹੁੰਦਾ ਸੀ, ਜਨਰਲ ਸਕੱਤਰ ਜਗਤਾਰ ਸੀ, ਰਾਹੀ ਜੀ ਖਜ਼ਾਨਚੀ ਤੇ ਨਰੂਲਾ ਜੀ ਮੂਹਰਲੀਆਂ ਸਫਾਂ 'ਚ ਉਦੋਂ ਤੋਂ ਨੇ। ਤੇ ਬਹੁਤੀ ਲੇਖਕਾਂ ਨਾਲ ਮੇਰੀ ਜਿਹੜੀ ਜਾਣ ਪਛਾਣ ਦੋਸਤੀ ਬਣੀ ਤਾਂ ਉਹ ਲਿਖਾਰੀ ਸਭਾ ਨਾਲ ਬਣੀ। ਉਦੋਂ ਹਰ ਮਹੀਨੇ ਦੇ ਪਹਿਲੇ ਐਤਵਾਰ ਇੱਥੇ ਮੀਟਿੰਗ ਹੁੰਦੀ ਸੀ, ਦੂਜੇ ਐਤਵਾਰ ਹੁੰਦੀ ਸੀ, ਪਹਿਲੇ ਸ਼ੇਰਪੁਰ ਹੁੰਦੀ ਸੀ। ਤੇ ਉਸ ਤੋਂ ਬਾਅਦ ਜਿਹੜੇ ਦੋਸਤਾਂ ਦਾ ਘੇਰਾ ਬਣਿਆ ਤਾਂ ਡਾਕਟਰ ਹਰਚੰਦ ਸਿੰਘ ਪੰਧੇਰ, ਹੋਮੋਪੈਥੀ ਦੇ ਉਹ ਮਿਸ਼ਨਰੀ ਡਾਕਟਰ ਸੀ, ਉਹਨਾਂ ਨੇ ਮਤਲਬ ਟੀਮ ਬਣਾਈ ਸੀ। ਸ਼ੇਰਪੁਰ ਉਹਨਾਂ ਦਾ ਸੈਂਟਰ ਹੁੰਦਾ ਸੀ, ਡਾਕਟਰ ਸੰਪੂਰਨ ਤੇ ਆਪਣਾ ਇਹਨਾਂ ਦੇ ਨਾਲ ਜਸਵੀਰ ਜਸਵੰਤ ਭੋਤਨਾ, ਰਾਮ ਸਿੰਘ, ਗੁਰਚਰਨ ਦਿਲਬਰ, ਰਾਮਧਨ ਫੜੀ, ਜਗਰੂਪ, ਇਹ ਸਾਡੀ ਜੁਗਲੀ ਦੇ ਬੰਦੇ ਸੀ। ਸਾਡੀ ਉਦੋਂ ਦੀ ਗੱਲ ਸੀ। ਇੱਕ ਗੱਲ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦਾ ਵੀ ਇੱਕ ਦਫਾ ਲਿਖਾਰੀ ਸਭਾ ਦਾ ਸਮਾਗਮ ਚੱਲ ਰਿਹਾ ਸੀ, ਸਾਹਿਬ ਸਿੰਘ ਬੇਦਲ ਬੋਲਿਆ, ਕਹਿੰਦਾ ਫਲਾਣਾ ਬੰਦੇ ਨਾਲ ਮੇਰੀ ਚਾਲੀ ਸਾਲ ਪੁਰਾਣੀ ਯਾਰੀ ਹੈ ਔਰ ਮੇਰਾ ਸਾਹ ਤਾਹਣਾ ਤਾਹਾਂ ਥੱਲੇ ਥੱਲੇ, ਕਿਉਂਕਿ ਮੇਰੇ ਉਮਰ ਤੀਹ ਸਾਲ ਦੀ ਸੀ। ਮੈਂ ਸੋਚਿਆ ਵੀ ਇਹ ਬੰਦੇ ਦੀ ਚਾਲੀ ਸਾਲ ਪੁਰਾਣੀ ਯਾਰੀ ਹੈ, ਪਰ ਅੱਜ ਮੇਰੀਆਂ ਜਿਹੜੀਆਂ ਦੋਸਤੀਆਂ ਨੇ ਉਹ ਵੀ ਚਾਲੀ ਪੰਤਾਲੀ ਸਾਲ ਪੁਰਾਣੀਆਂ ਹੋ ਚੁੱਕੀਆਂ ਨੇ। ਤੇ ਮੇਰੀ ਪਹਿਲੀ ਪਹਿਲੀ ਕਿਤਾਬ ਸੀ ਜਿਹੜੀ ਨਾਵਲ ਦੇ ਰੂਪ 'ਚ ਆਈ, ਰੇਤ ਦਾ ਕਿਲ੍ਹਾ ਨਾਵਲ ਸੀ। ਉਹਦੇ ਪਹਿਲਾ ਪੇਪਰ ਨਿਰੰਜਣ ਬੋਹੇ ਨੇ ਪੜ੍ਹਿਆ ਸੀ। ਸਾਹਿਤ ਸਭਾ ਸ਼ੇਰਪੁਰ ਵੱਲੋਂ ਕਾਲੇ ਗੋਲੀ ਪ੍ਰੋਗਰਾਮ ਕਰਾਇਆ ਸੀ ਤੇ ਅੱਜ ਵੀ ਬੋਹਾ ਸਾਹਿਬ ਨੇ ਮੇਰੀ ਕਿਤਾਬ ਦੇ ਪੇਪਰ ਪੜ੍ਹਿਆ, ਇਹ ਬਾਰ੍ਹਵੀਂ ਕਿਤਾਬ ਹੈ। ਤੇ ਬੋਹਾ ਸਾਹਿਬ ਨਾਲ ਮੇਰੀ ਜਾਣ ਪਛਾਣ ਸੰਗਰੂਰ ਪੰਚਾਇਤ ਭਵਨ ਦੇ ਵਿੱਚ ਇੱਕ ਪ੍ਰੋਗਰਾਮ ਹੋਇਆ ਸੀ ਤੇ ਉੱਥੇ ਅਸੀਂ ਇਕੱਠੇ ਹੋਏ। ਉਦੋਂ ਤੋਂ ਅੱਜ ਤੱਕ ਸਾਡੀ ਦੋਸਤੀ ਚੱਲ ਰਹੀ ਹੈ। ਉਦੋਂ ਜਿਹੜੀ ਸਾਡੀ ਗੱਲਬਾਤ ਹੋਈ ਸੀ, ਉਹ ਇਹਨਾਂ ਨੇ ਇੱਕ ਲਤੀਫੇ ਦੇ ਵਿੱਚ ਵੀ ਛਾਪਤੀ ਸੀ ਤੇ ਵੀ ਅਸੀਂ ਕੀ ਸਾਡਾ ਪਹਿਲਾ ਵਾਰ ਵਾਰਤਾਲਾਪ ਹੋਇਆ ਸੀ। ਤੀਸਰੀ ਗੱਲ, ਆਪਣੇ ਇਲਾਕੇ ਦੇ ਸਾਹਿਤਕ ਖੇਤਰ ਦੇ ਵਿੱਚ ਤਿੰਨ ਬੰਦੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਅੱਜ ਤੋਂ ਚਾਲੀ ਸਾਲ ਤੋਂ ਪਹਿਲਾਂ ਅੱਜ ਤੱਕ ਭੂਗੋਲਿਕ ਜਗਰਾਫੀਆ ਸਰੀਰ ਦਾ ਨਹੀਂ ਬਦਲਿਆ, ਜਿਹਦੇ ਵਿੱਚ ਵੈਦ ਚਰਨ ਸਿੰਘ ਝਲੂਰ, ਨਿਰੰਜਣ ਬੋਹਾ ਤੇ ਇੱਕ ਮੁੰਡਾ ਸ਼ੇਰਪੁਰ ਤੋਂ ਦਾ ਤੁਹਾਡੇ ਵਿੱਚ। ਤੇ ਦੂਸਰੀ ਗੱਲ ਇਹ ਹੈ ਵੀ ਵਿਅੰਗ ਲਿਖਣ ਦਾ ਕੰਮ ਹੈ ਜਿਹੜਾ, ਇਹ ਗੁਰਮੇਲ ਮੰਡਾਹੜ ਦੇ ਕਿਰਪਾ ਨਾਲ ਹੋਇਆ, ਕਿਉਂਕਿ ਉਦੋਂ ਜਦੋਂ ਲਿਖਾਰੀ ਸਭਾ ਅਲੱਗ ਹੋਈ ਤਾਂ ਉਦੋਂ ਭਵਾਨੀਗੜ੍ਹ ਤੋਂ ਪੇਪਰ ਕੱਢਿਆ ਸੋਖੀਆਂ, ਤੇ ਉਹਦੇ ਵਿੱਚ ਮੇਰਾ ਪਹਿਲਾ ਵਿਅੰਗ ਛਪਿਆ ਸੀ ਪਾਰਟੀ ਹੁਕਮ। ਜਦੋਂ ਕੇਂਦਰੀ ਸਭਾ ਦੋ ਫਾੜ ਹੋਈ ਹੈ ਤਾਂ ਉਦੋਂ ਬਕਾਇਦਾ ਤੌਰ 'ਤੇ ਰਾਜਨੀਤਿਕ ਤੌਰ 'ਤੇ ਦਬਾਅ ਪਾ ਕੇ ਵੋਟਾਂ ਪਵਾਈਆਂ ਗਈਆਂ ਸੀ, ਉਹ ਪਾਰਟੀ ਹੁਕਮ ਸੀ। ਉਸ ਤੋਂ ਬਾਅਦ ਲਗਾਤਾਰ ਜਿੰਨਾ ਚਿਰ ਉਹ ਪੇਪਰ ਚੱਲਦਾ ਰਿਹਾ, ਮੇਰਾ ਕੰਟੀਨਿਊ ਉਹਦੇ ਵਿੱਚ ਛਪਦਾ ਰਿਹਾ ਆਰਟੀਕਲ, ਤੇ ਉਹ ਕਿਤਾਬ ਸਾਹਿਤ ਬਲਾਤਕਾਰ ਦੇ ਨਾਂ ਥੱਲੇ ਆਈ ਸੀ ਦੋ ਹਜ਼ਾਰ ਦੇ ਵਿੱਚ। ਤੇ ਉਸ ਤੋਂ ਬਾਅਦ ਉਹ ਫਿਰ ਪੇਪਰ ਬੰਦ ਹੋਇਆ ਕਿਸੇ ਕਾਰਨ ਕਰਕੇ। ਫਿਰ ਗੁਰਮੇਲ ਨੇ ਅਨੁਭਵ ਪੇਪਰ ਕੱਢਿਆ, ਉਹ ਵੀ ਭਵਾਨੀਗੜ੍ਹ ਤੋਂ, ਉਹ ਚਲੋ ਬੰਦ ਹੋਇਆ, ਵੱਖਰੀ ਗੱਲ ਹੈ। ਜਿਹੜੀ ਮੇਰੀ ਜਿਹੜੀ ਵਿਅੰਗ ਤੌਰ 'ਤੇ ਪਛਾਣ ਉਹ ਗੁਰਮੇਲ ਮੰਡਾਹੜ ਦੇ ਨਾਂ ਨਾਲ ਹੋਈ ਸੀ। ਤੇ ਦੂਸਰੀ ਗੱਲ, ਇਹ ਕਿਤਾਬ ਹੈ ਜਿਹੜੀ ਅੱਜ ਤੇ ਗੋਸ਼ਟੀ ਹੋਈ ਹੈ, ਇਹ ਭਾਸ਼ਾ ਵਿਭਾਗ ਦਾ ਇੱਕ ਉਰਦੂ ਦਾ ਪੇਪਰ ਨਿਕਲਦਾ ਪਰਵਾਜ਼ ਆਬੂ, ਮੈਂ ਵੀ ਉਰਦੂ ਦੀ ਪ੍ਰਾਇਮਰੀ ਕਰੀ ਹੈ, ਤਾਂ ਉਹਦੇ ਵਿੱਚ ਇੱਕ ਗਜ਼ਲ ਛਪੀ ਸੀ ਉਰਦੂ ਦੀ, ਤਮੰਨਾ ਤੇਰੀ ਕਿ ਤੁਝਕੋ ਅਗਰ ਜ਼ਿੰਦਗੀ ਭਰ ਕੋਈ ਉਲਝਣ ਨਾ ਹੋ, ਆਪਣਾ ਰਾਜ਼ ਦਿਲ ਮੇਂ ਰੱਖ, ਸ਼ਾਇਦ ਆਜ ਕਾ ਦੋਸਤ ਕੱਲ੍ਹ ਕਾ ਦੁਸ਼ਮਣ ਨਾ ਹੋ। ਉਹਦਾ ਪੰਜਾਬੀਕਰਨ ਕਰਕੇ ਇਹ ਕਿਤਾਬ ਦਾ ਟਾਈਟਲ ਨਿਕਲਿਆ ਸੀ ਆਪਣੇ ਤੋਂ। ਬਾਰਿਸ਼ ਸ਼ਾਹ ਵੀ ਇਹ ਗੱਲ ਕਹਿੰਦਾ, ਬਾਰਿਸ਼ ਸ਼ਾਹ ਨਾ ਭੇਦ ਸੰਦੂਕ ਖੁੱਲੇ, ਭਾਵੇਂ ਜਾਨ ਦਾ ਜਿੰਦਰਾ ਟੁੱਟ ਜਾਏ। ਅਰਥ ਦੋਹਾਂ ਦਾ ਬਰਾਬਰ ਹੀ ਹੈ। ਤੇ ਮੈਂ ਵਿਅੰਗ ਨੂੰ ਕਿਵੇਂ ਸਮਝਦਾ, ਕੀ ਲੈਣਾ, ਉਹਦਾ ਕਾਰਨ ਇਹ ਹੈ ਬਈ ਛੋਟੀ ਜਿਹੀ ਗੱਲ ਕਹਿਣੀ ਹੋਵੇ, ਇੱਕ ਬੀਬੀ ਦੇ ਵਿੱਚ ਦੋ ਘਰ ਨੇ, ਇੱਕ ਸਾਹਮਣੇ ਉਹ ਸਾਹਮਣੇ, ਇੱਕ ਦੇ ਘਰ ਵਾਲਾ ਮਰ ਗਿਆ, ਤਾਂ ਉਹ ਆਪਸ ਵਿੱਚ ਜਦੋਂ ਲੜਦੀਆਂ ਨੇ, ਉਹ ਜਿਹਦੇ ਘਰ ਵਾਲਾ ਜਿਉਂਦਾ ਉਹ ਕਹਿੰਦੀ ਜਦੋਂ ਬਾਹਰ ਖੋਲ੍ਹਦੇ ਹਾਂ ਰੰਡੀ ਮੱਥੇ ਲੱਗਦੀ, ਜਦੋਂ ਬਾਹਰ ਖੋਲ੍ਹਦੇ ਹਾਂ ਰੰਡੀ ਮੱਥੇ ਲੱਗਦੀ। ਉਹ ਜਿਹੜੀ ਦਾ ਘਰ ਵਾਲਾ ਮਰਿਆ ਪਿਆ ਸੀ, ਉਹ ਚੁੰਨੀ ਅੱਡ ਕੇ ਜਾਂ ਝੋਲੀ ਦਾ ਪੱਲਾ ਅੱਡ ਕੇ ਕਹਿੰਦੀ ਹੈ, ਕਹਿੰਦੀ ਮੈਂ ਤਾਂ ਕਹਿਣੀ ਆ ਬੰਸਰੀ ਵਾਲਾ ਤੈਨੂੰ ਵੀ ਮੇਰੇ ਵਰਗੀ ਕਰ ਦੇ।
ਇੱਥੇ ਆ ਕੇ ਗੱਲ ਖਤਮ ਹੋ ਜਾਂਦੀ। ਤੇ ਰਹੀ ਗੱਲ ਅੱਜ ਦੇ ਜਿਹੜੇ ਬੁਲਾਰੇ ਨੇ, ਪਹਿਲਾ ਧੰਨਵਾਦ ਨਿਰੰਜਨ ਬੋਹਾ ਦਾ, ਜਿਨ੍ਹਾਂ ਨੇ ਮੇਰੀ ਦੂਸਰੀ ਕਿਤਾਬ ਤੇ ਪੇਪਰ ਪੜ੍ਹਿਆ, ਤੇ ਇਹਨਾਂ ਦਾ ਧੰਨਵਾਦ। ਜਿਹੜੇ ਨੇ ਇਸ ਪੇਪਰ ਦੇ ਵਿੱਚ ਹਿੱਸਾ ਲਿਆ, ਉਹਨਾਂ ਦੇ ਵਿੱਚ ਕੁਝ ਗੱਲਾਂ ਮੈਂ ਜਿਹੜੀਆਂ ਨੋਟ ਕਰੀਆਂ ਨੇ। ਅਸਲ ਦੇ ਵਿੱਚ ਕੀ ਹੈ ਵੀ ਲਿਖਦਾ ਹਰ ਇੱਕ ਹੈ। ਅਸਲ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਮਾਰਕਸ ਦਾ ਸਟੂਡੈਂਟ ਹੋਇਆ, ਸਿੱਖੀਜ਼ਮ ਪੜ੍ਹਿਆ, ਉਸ ਤੋਂ ਬਾਅਦ ਸਿਆਸਤ ਨੂੰ ਜਾਣ ਕੇ ਫਿਰ ਲਿਖਣਾ ਸ਼ੁਰੂ ਕੀਤਾ। ਮੇਰੀ ਕੋਈ ਵੀ ਰਚਨਾ, ਮੇਰਾ ਚੈਲੰਜ ਹੈ, ਕੋਈ ਵੀ ਆਲੋਚਕ ਕੋਈ ਵੀ ਪੜ੍ਹ ਕੇ ਕਹਿ ਦੇਵੇ ਵੀ ਮੇਰਾ ਪਾਤਰ ਖੁਦਕੁਸ਼ੀ ਕਰਦਾ, ਪਿੱਛਾ ਖਿੱਚੂ ਆ, ਜਾਤੀ ਪਾਤੀ ਹੈ, ਧਾਰਮਿਕ ਅੰਧ ਵਿਸ਼ਵਾਸੀ ਹੈ, ਜਾਂ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਅਸੀਂ ਮਤਲਬ ਗੈਰ ਵਿਗਿਆਨਿਕ ਜਿਹਨਾਂ ਨੂੰ ਕਹਿੰਦੇ ਹਾਂ, ਉਹਦਾ ਕੋਈ ਧਾਰ ਨਹੀਂ ਹੋਊ। ਕਿਉਂਕਿ ਮੈਂ ਜਦੋਂ ਵੀ ਕੋਈ ਰਚਨਾ ਲਿਖਦਾ, ਚਾਹੇ ਉਹ ਗਜ਼ਲ ਲਿਖਾਂ, ਚਾਹੇ ਕੋਈ ਵਿਅੰਗ ਲਿਖਾਂ, ਚਾਹੇ ਕਹਾਣੀ ਲਿਖਾਂ, ਮਿਨੀ ਕਹਾਣੀ ਲਿਖਾਂ, ਇਹ ਮੇਰਾ ਟਾਰਗੇਟ ਹੁੰਦਾ ਵੀ ਮੈਂ ਕੋਈ ਜਿਹੜਾ ਸੁਨੇਹਾ ਦੇਣਾ ਉਹ ਸਾਰਥਕ ਹੀ ਦੇਣਾ। ਉਹ ਗੱਲ ਵੱਖਰੀ ਹੈ, ਸੁਨੇਹਾ ਦੇਣ ਦੇ ਵਿੱਚ ਕਨਵੇ ਨਾ ਹੋਵੇ, ਕਿਤੇ ਕੋਈ ਫਰਕ ਰਹਿ ਗਿਆ ਹੋਵੇ, ਜਿਵੇਂ ਅੱਜ ਵੀ ਆਲੋਚਕਾਂ ਨੇ ਕੁਝ ਗੱਲਾਂ ਕਹੀਆਂ ਨੇ, ਸਿਰ ਮੱਥੇ ਨੇ, ਪਰ ਮੈਂ ਕਦੇ ਵੀ ਲਿਖਣ ਵਾਸਤੇ ਨਹੀਂ ਲਿਖਿਆ, ਕੁਛ ਕਹਿਣ ਵਾਸਤੇ ਲਿਖਿਆ। ਇਹ ਮੇਰਾ ਆਪਣਾ ਵਿਚਾਰ ਹੈ। ਇਹ ਕਿਤਾਬ ਨੂੰ ਪਿਆਰਾ ਸਿੰਘ ਦਾਤਾ ਪੁਰਸਕਾਰ ਮਿਲਿਆ ਸੀ। ਦੂਸਰੀ ਗੱਲ ਇਹ ਹੈ ਵੀ ਹਾਸਲ ਗ੍ਰਹਿਣ ਕਰਨੀ ਜਿਹੜੀ ਬਣੀ ਸੀ ਪੰਜਾਬ ਦੀ, ਉਹਦੇ ਵੱਲੋਂ। ਤੇ ਦੂਸਰੀ ਗੱਲ ਇਹ ਵੀ ਹੁਣ ਰਾਤ ਇੱਕ ਪ੍ਰੋਗਰਾਮ ਮਤਲਬ ਵਿਅੰਗ ਮੈਂ ਸੰਪਾਦਕ ਸਿੰਘ ਦੇ ਨਾਮ ਤੇ ਲਿਖ ਕੇ ਭੇਜਿਆ ਪ੍ਰੈਸ ਨੂੰ, ਤੇ ਉਹ ਬੋਹਾ ਸਾਹਿਬ ਨੇ ਸਪੈਸ਼ਲ ਦੱਸ ਰਿਹਾ ਵੀ ਲੇਖਕਾਂ ਵਾਸਤੇ ਵੀ ਮੈਂ ਵਿਅੰਗ ਲਿਖਦਾ ਸਪੈਸ਼ਲ। ਤੇ ਉਸ ਤੋਂ ਬਾਅਦ ਜਿਹੜੀ ਗਾਹਲੀ ਕਿਤਾਬ ਆ ਰਹੀ ਹੈ, ਉਹਦਾ ਨਾਮ ਹੈ ਦੁਖੀ ਰਾਮ ਦੇ ਦੁੱਖੜੇ। ਉਹ ਛੋਟੇ ਛੋਟੇ ਵਿਅੰਗ ਨੇ, ਉਹਦੇ ਵਿੱਚ ਉਹਦੇ ਵਿੱਚ ਕਈ ਪਾਤਰ ਪੰਜ ਨੇ ਸਾਰੇ, ਉਹ ਹਰੇਕ ਵਿਅੰਗ ਦੇ ਵਿੱਚ ਉਹੀ ਹੋਣਗੇ। ਤੇ ਉਹਨੇ ਚੱਕਣਾ ਕੀ ਹੈ ਸਮਾਜ ਵਿੱਚ? ਵਿਸੰਗਤੀਆਂ ਚੱਕਣੀਆਂ ਨੇ, ਹੋਰ ਕੁਛ ਨਹੀਂ। ਅੰਧ ਵਿਸ਼ਵਾਸ ਚੱਕਣਾ, ਹੋਰ ਕੁਛ ਨਹੀਂ। ਠੀਕ ਹੈ, ਪਿੱਛਾ ਕਿਸੇ ਸੋਚ ਚੱਕਣੀ, ਹੋਰ ਕੁਛ ਨਹੀਂ। ਅੰਧ ਵਿਸ਼ਵਾਸ ਚੱਕਣਾ, ਹੋਰ ਕੁਛ ਨਹੀਂ। ਟੱਲੇ ਵਾਲੇ ਸਾਹਿਬ ਨੇ ਮਤਲਬ ਇਹ ਗੱਲ ਕਹੀ ਵੀ ਮਤਲਬ ਇਤਿਹਾਸ ਮਿਥਿਹਾਸ, ਹਿੰਦੂ ਦੇ ਵਿੱਚ ਇਤਿਹਾਸ ਹੈ ਇੱਕ ਸਿੱਖ ਇਤਿਹਾਸ ਕਹਿੰਦੇ ਜੀ ਆਪਾਂ, ਜਾਂ ਮਤਲਬ ਮੁਸਲਮਾਨਾਂ ਦੇ ਵਿੱਚ ਮੁਹੰਮਡਨ, ਤੇ ਹਿੰਦੂਆਂ ਦੇ ਵਿੱਚ ਹਿੰਦੂ ਮਿਥਿਹਾਸ ਵੀ ਕਿਹਾ ਜਾਂਦਾ। ਜਿਵੇਂ ਗੱਲ ਕਰੀ ਸੀਗੀ ਰਾਵਣ ਵਾਲੀ ਗੱਲ ਕਰ ਲਈ, ਮੈਂ ਨਹੀਂ ਇਸ ਗੱਲ ਦਾ ਇਤਫਾਕ ਰੱਖਦਾ ਵੀ ਕੀ ਰਾਵਣ ਹੋਇਆ ਹੋਊਗਾ, ਪਰ ਸਾਡੀ ਮਾਨਸਿਕਤਾ 'ਚ ਤਾਂ ਰਾਵਣ ਬੈਠਾ ਨਾ। ਰਾਮਚੰਦਰ ਨਹੀਂ ਹੋਇਆ, ਪਰ ਸਾਡੀ ਮਾਨਸਿਕਤਾ ਦੇ ਵਿੱਚ ਬੈਠਾ। ਸਾਡੀਆਂ ਕਿੰਨਾ ਗੱਲਾਂ ਉਹਨਾਂ ਨਾਲ ਜੁੜੀਆਂ ਹੋਈਆਂ ਨੇ, ਅਸੀਂ ਉਹਨਾਂ ਨੂੰ ਉਸ ਐਂਗਲ ਤੋਂ ਲੈ ਕੇ ਵਰਤਦੇ ਹਾਂ ਆਪਣੇ ਢੰਗ ਨਾਲ ਵੀ ਕੀ ਅਸੀਂ ਉਹਨਾਂ ਤੋਂ ਕੰਮ ਲੈ ਸਕਦੇ ਹਾਂ, ਪੋਜ਼ੀਟਿਵ ਕੀ ਦਿਖਾ ਸਕਦੇ ਹਾਂ, ਉਹ ਮੈਂ ਦੇਖਣ ਦੀ ਕੋਸ਼ਿਸ਼ ਕਰਦਾ। ਤੇ ਸਰਿੰਦਰਪਾਲ ਨੇ ਜਿਹੜੀ ਗੱਲ ਕਹੀ ਹੈ ਉਹ ਕਲੀਅਰ ਹੈ ਵੀ ਮੈਂ ਤਰਕਸ਼ੀਲ ਹਾਂ, ਮੈਂ ਕਮਿਊਨਿਸਟ ਹਾਂ, ਮੈਂ ਸਿੱਖ ਹਾਂ। ਇਹਨਾਂ ਤਿੰਨਾਂ ਦੇ ਵਿੱਚ ਹੀ ਮੈਂ ਕਿਤੇ ਅੰਧ ਵਿਸ਼ਵਾਸੀ ਨਹੀਂ।
ਨਾ ਮੈਂ ਅੰਧ ਵਿਸ਼ਵਾਸ ਦੀ ਹਮਾਇਤ ਕਰਨੀ ਆ, ਨਾ ਮੈਂ ਕਰੀ ਆ, ਨਾ ਕੋਈ ਇਹੋ ਜਿਹੀ ਸਿਰਜਣਾ ਕਰਨੀ। ਜੇ ਕਿਸੇ ਨੂੰ ਚੁੱਭਦੀ ਹੈ ਇਹ ਗੱਲ ਵੀ ਮੈਂ ਤਰਕਸ਼ੀਲ ਕਿਉਂ ਆ, ਪਰ ਇੱਕ ਗੱਲ ਸੱਚਾਈ ਇਹ ਵੀ ਹੈ ਕਿ ਤੁਸੀਂ ਜਿੰਨੇ ਬੰਦੇ ਬੈਠੇ ਹੋ, ਜਿੰਨੇ ਵੀ ਪੂਰੀ ਦੁਨੀਆ ਤੇ ਦੁਨੀਆ ਫਿਰਦੀ ਹੈ, ਸਾਰੇ ਤਰਕਸ਼ੀਲ ਨੇ। ਕੋਈ ਮੰਨੇ ਨਾ ਮੰਨੇ ਉਹ ਵੱਖਰੀ ਗੱਲ ਹੈ। ਯਾਨੀ ਸਾਡੇ 'ਚ ਹੌਸਲਾ, ਅਸੀਂ ਕਹਿੰਦੇ ਹਾਂ ਅਸੀਂ ਵਿਗਿਆਨਕ ਸੋਚ ਦੇ ਧਾਰਨੀ ਹਾਂ, ਅਸੀਂ ਤਰਕਸ਼ੀਲ ਹਾਂ। ਅਸੀਂ ਇਹ ਨਹੀਂ ਹੈਗਾ ਵੀ ਅਸੀਂ ਧਰਮਾਂ ਦੇ ਵਿੱਚੋਂ ਜਾ ਕੇ ਉੱਥੇ ਜਾ ਕੇ ਪੋਜ਼ੀਟਿਵਿਟੀ ਨਹੀਂ ਲੈਂਦੇ। ਮੇਰੀਆਂ ਜਿੰਨੀਆਂ ਕਿਤਾਬਾਂ ਹੁਣ ਤੱਕ ਛਪੀਆਂ ਨੇ, ਸਾਰੀਆਂ ਦੇ ਉੱਤੇ ਗੁਰਬਾਣੀ ਦੇ ਵਾਕ ਨੇ, ਤੁਸੀਂ ਗੌਰ ਨਾਲ ਪੜ੍ਹਿਓ। ਪਰ ਗੁਰਬਾਣੀ ਵਿੱਚੋਂ ਕਿਹੜੇ ਸ਼ਬਦ ਚੱਕੇ ਨੇ ਜਿਹੜੇ ਸਾਡੇ ਹਾਣ ਦੇ ਨੇ ਜਾਂ ਅਸੀਂ ਜਿਨ੍ਹਾਂ ਦੇ ਆਪਣੇ ਆਪ ਨੂੰ ਹਾਣ ਦੇ ਸਮਝਦੇ ਹਾਂ। ਤੇ ਭੁਪਿੰਦਰ ਵੀਰ ਦੀ ਟਿੱਪਣੀ ਸੀ, ਗੱਲ ਸੀ ਇਹਨਾਂ ਦੀ ਵੀ ਇਹ ਨਾਟਕੀ ਅੰਦਾਜ਼ ਆ, ਠੀਕ ਹੈ, ਬਿਲਕੁਲ ਅਸੀਂ ਨਾਟਕ ਕਰਦੇ ਹਾਂ ਕਿਉਂਕਿ ਸਾਰੀ ਦੁਨੀਆ ਹੀ ਨਾਟਕ ਹੈ। ਸ਼ੇਕਸਪੀਅਰ ਵੀ ਇਹ ਗੱਲ ਕਹਿੰਦਾ ਵੀ ਪੂਰੀ ਦੁਨੀਆ ਇੱਕ ਸਟੇਜ ਹੈ, ਹਰ ਬੰਦੇ ਦਾ ਪਾਤਰ ਹੈ, ਅਸੀਂ ਨਾਟਕ ਖੇਡਦੇ ਹਾਂ। ਉਹਦੇ ਵਿੱਚੋਂ ਕਿਹੜਾ ਨਾਟਕ ਵਿੱਚ ਕਿੰਨਾ ਕਾਮਯਾਬ ਹੁੰਦਾ ਉਹ ਦਰਸ਼ਕਾਂ ਨੇ ਦੱਸਣਾ। ਜਗਰਾਜ ਧੌਲਾ ਦੀ ਗੱਲ ਹੈ ਜਿਹੜੀ ਉਹ ਬਿਲਕੁਲ ਠੀਕ ਸੀ। ਅਸੀਂ ਤਰਕ ਦੀ ਸਟੱਡੀ ਦੇ ਮੁੱਢਲੇ ਮੈਂਬਰ ਹਾਂ, ਇਹ ਤੋਂ ਮੁੱਕਰਦੇ ਨਹੀਂ, ਇਸ ਤੋਂ ਉਦੋਂ ਨਹੀਂ ਮੁੱਕਰੇ ਜਦੋਂ ਮੁੱਕਰਨ ਦਾ ਟਾਈਮ ਆ ਗਿਆ ਸੀ। ਅਗਲੇ ਕਹਿੰਦੇ ਸੀ ਬਾਹਾਂ ਖੜ੍ਹੀਆਂ ਕਰ ਦਿਓ, ਮੁੱਕਰ ਜਾਓ, ਅਸੀਂ ਕਿਹਾ ਬਿਲਕੁਲ ਨਹੀਂ, ਨਹੀਂ ਮੁੱਕਰੇ। ਨਿਰਾਲਾ ਜੀ ਤੇ ਗੱਲ ਦਾ ਜਵਾਬ ਹੀ ਕੋਈ ਨਹੀਂ, ਕਿਉਂਕਿ ਕਲੀਅਰ ਹੈ ਇਹ ਭਾਸ਼ਾ ਜਿਹੜੀ ਤੇ ਬੋਲੀ ਉਹ ਜਿੰਨਾ ਚਿਰ ਜਿੰਨੀਆਂ ਸਿੰਪਲ ਨਹੀਂ ਹੁੰਦੀਆਂ ਓਨਾ ਚਿਰ ਉਹ ਆਪਣਾ ਮੈਸੇਜ ਜਿਹੜਾ ਕਨਵੇ ਨਹੀਂ ਕਰਦੀ। ਅਸੀਂ ਜਦੋਂ ਗੱਲ ਲੋਕਾਂ ਦੀ ਭਾਸ਼ਾ 'ਚ ਕਰਾਂਗੇ, ਲੋਕਾਂ ਦੀ ਬੋਲੀ 'ਚ ਕਰਾਂਗੇ ਤਾਂ ਲੋਕ ਸਾਡੀ ਗੱਲ ਸੁਣਨਗੇ। ਮੈਂ ਹਰ ਰਚਨਾ 'ਚ ਕੋਸ਼ਿਸ਼ ਕਰਦਾ ਵੀ ਗੱਲ ਬੋਲੀ ਦੇ ਜਿਹੜਾ ਪੱਧਰ ਹੈ ਉਹ ਉਹ ਹੋਵੇ ਜਿਹੜਾ ਹਰੇਕ ਦੇ ਪੱਲੇ ਪੈਂਦਾ ਹੋਵੇ। ਬਘੇਲ ਸਿੰਘ ਜੀ ਦੀ ਲਾਸਟ ਗੱਲ ਸੀ, ਉਹ ਅਕੀਦਾ ਹੈ ਹਰ ਬੰਦੇ ਦਾ। ਇਹ ਵੀ ਕਲੀਅਰ ਹੈ ਵੀ ਨਾ ਆਸਤਕਾਂ ਨੇ ਉਸ ਚੀਜ਼ ਨੂੰ ਦੇਖਿਆ, ਨਾ ਨਾਸਤਕਾਂ ਨੇ ਦੇਖਿਆ। ਜਿਹੜੇ ਵਿਰੋਧ ਲੜ ਰਹੇ ਨੇ, ਜਿਹੜੇ ਹੱਕ 'ਚ ਲੜ ਰਹੇ ਨੇ, ਦੇਖਿਆ ਉਹਨਾਂ ਨੇ ਨਹੀਂ। ਅਸੀਂ ਇਹ ਕਹਿੰਦੇ ਹਾਂ ਵੀ ਜੇ ਆਸਥਾ ਦੇ ਨਾਲ ਕਿਸੇ ਦਾ ਕੋਈ ਕੰਮ ਸੰਵਰਦਾ ਹੋਵੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਜਦੋਂ ਆਸਥਾ ਦੇ ਨਾਂ 'ਤੇ ਕੋਈ ਆਦਮੀ ਕਿਸੇ ਦੀ ਜੇਬ ਕੱਟਦਾ, ਕਿਸੇ ਨੂੰ ਮਾਨਸਿਕ ਤੌਰ 'ਤੇ ਟਾਰਚਰ ਕਰਦਾ ਜਾਂ ਕੋਈ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ, ਤਾਂ ਅਸੀਂ ਉਹਦੇ ਵਿਰੋਧ 'ਚ ਖੜ੍ਹਦੇ ਹਾਂ। ਤੇ ਅੰਤ ਦੇ ਵਿੱਚ ਨਿਰੰਜਣ ਬੋਹਾ ਦਾ ਵਿਸ਼ੇਸ਼ ਧੰਨਵਾਦ, ਸਾਰੇ ਪ੍ਰਗਟ ਤੇ ਬੋਲਣ ਵਾਲਿਆਂ ਦਾ ਵਿਸ਼ੇਸ਼ ਧੰਨਵਾਦ, ਤੇ ਮੇਰੀ ਆਪਣੀ ਸਭਾ ਮਾਲਵਾ ਸਾਹਿਤ ਸਭਾ ਪੂਰੀ ਟੀਮ ਦਾ ਉਚੇਚੇ ਤੌਰ 'ਤੇ ਧੰਨਵਾਦ, ਜਿਨ੍ਹਾਂ ਨੇ ਮੇਰੀ ਇਸ ਕਿਤਾਬ 'ਤੇ ਗੋਸ਼ਟੀ ਕਰਵਾਈ ਤੇ ਇਹਦੇ ਵਿੱਚ ਰਹੀਆਂ ਊਣਤਾਈਆਂ ਮੇਰੇ ਸਾਹਮਣੇ ਆਈਆਂ। ਮੈਂ ਉਹ ਸਾਰੀਆਂ ਊਣਤਾਈਆਂ ਜਿਹੜੀਆਂ ਰਹੀਆਂ ਉਹਨਾਂ ਨੂੰ ਆਪਣੇ ਸਿਰ ਮੱਥੇ ਰੱਖਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।